ਇਹ ਕਿਵੇਂ ਬੰਨ ਕਿਵੇਂ ਲਾ ਰਹੇ ਹੋ ਇੱਥੇ, ਕੀ ਪਲਾਨਿੰਗ ਹੈ ਜੀ?
ਵੀਰੇ ਗੱਲ ਪਤਾ ਕਿਆ ਹੈ ਜੀ, ਹੁਣ ਅਸੀਂ ਤਾਂ ਹੈਗੇ ਜੀ ਖਾਲੀ ਹੱਥ, ਹੁਣ ਅਸੀਂ ਆਪਣੀ ਸੇਫਟੀ ਲਈ ਕਰ ਰਹੇ ਹਾਂ ਜੀ, ਪਰ ਸਰਕਾਰ ਨੂੰ ਇਹ ਵੀ ਦੇਖਣਾ ਚਾਹੀਦਾ ਨਾ ਵੀ ਅਸੀਂ ਅਸਲੇ ਨਾਲ ਉਹਨਾਂ ਦਾ ਮੁਕਾਬਲਾ ਕਰ ਰਹੇ ਹਾਂ, ਉਹ ਨਿਹੱਥੇ ਨੇ।
ਜੀ ਠੀਕ ਹੈ। ਕਿੰਨੇ ਕ ਕਿੰਨੇ ਕ ਫਾਇਰ ਕੀਤੇ?
ਘੱਟੋ ਘੱਟ ਕਰਤੇ ਉਹਨੇ ਪੰਜਾਹ ਫਾਇਰ ਜੀ ਉਹਨਾਂ ਨੇ, ਕੋਈ ਗਿਣਤੀ ਨਹੀਂ ਹੁੰਦੀ, ਜਦੋਂ ਛੱਡਣ ਲੱਗਦੇ ਨੇ ਗਿਣਦੇ ਹੀ ਨਹੀਂ ਗਈ ਉਹ।
ਅੱਖਾਂ ਸਾਡੀਆਂ ਤੇ ਇੰਨਾ ਏਦੋਂ ਸਾਨੂੰ ਗੋਲੀ ਮਾਰ ਕੇ ਮਾਰ ਦਿਓ, ਬੰਬ ਸੁੱਟ ਕੇ ਮਾਰ ਦਿਓ।
ਹਜੇ ਸਿਰਫ ਸਾਨੂੰ ਇਹ ਸਮਝਾ ਰਹੇ ਨੇ ਉਹ, ਪਰ ਲੇਕਿਨ ਉਹਨਾਂ ਦੇ ਸਮਝਾਉਂਦੇ ਸਮਝਾਉਂਦੇ ਸਾਡੇ ਖੜਿਆਂ ਦੇ ਉੱਤੇ ਉਹਨਾਂ ਨੇ ਫਾਇਰਿੰਗ ਕਰਤੀ, ਜਿਵੇਂ ਆਪਾਂ ਹੁਣ ਖੜੇ ਆ। ਜਾਂ ਤਾਂ ਵੀਰੇ ਜਾਂ ਡੰਡੇ ਸੋਟੇ ਵਾਲੀ ਗੱਲ ਕਰਨੀ ਆ ਸਾਨੂੰ ਵੀ ਦੇ ਦੇਣ ਕੁਛ, ਜਾਂ ਡੰਡੇ ਸੋਟਿਆਂ ਨਾਲ ਸਾਡੇ ਨਾਲ ਮੁਕਾਬਲਾ ਕਰ ਲੈਣ ਜੀ। ਸਾਡੇ ਕੋਲ ਤਾਂ ਝੰਡੇ ਨੇ ਜਾਂ ਡੰਡੇ ਨੇ।
Central Punjab T V ਦੇਖ ਰਹੇ ਹੋ ਤੁਸੀਂ, ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਤੇ ਜਿਹੜੇ ਕਿਸਾਨ ਆਗੂ ਨੇ ਉਹ ਸਟੇਜ ਨੂੰ ਸੰਬੋਧਨ ਕਰ ਰਹੇ ਨੇ, ਕਿਉਂਕਿ ਤੁਹਾਨੂੰ ਜਾਣਕਾਰੀ ਦੇ ਦਈਏ ਕਿ haryana ਪ੍ਰਸ਼ਾਸਨ ਵੱਲੋਂ ਇੱਕ ਮੀਟਿੰਗ ਦਾ ਸੱਦਾ ਆਇਆ ਕਿਸਾਨ ਆਗੂਆਂ ਨੂੰ ਕਿ ਸਾਡੇ ਨਾਲ ਮੀਟਿੰਗ ਕਰੋ। haryana ਪ੍ਰਸ਼ਾਸਨ ਵੱਲੋਂ ਮੀਟਿੰਗ ਦਾ ਸੱਦਾ ਆਇਆ, ਪਰ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਆਗੂ ਪਹਿਲਾਂ ਸੰਬੋਧਨ ਕਰ ਰਹੇ ਨੇ ਕਿ ਪੂਰਾ ਸ਼ਾਂਤਮਈ ਪ੍ਰੋਟੈਸਟ ਰੱਖਾਂਗੇ। ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਇਹ ਕਿਵੇਂ ਬੰਨ ਕਿਵੇਂ ਲਾ ਰਹੇ ਹੋ ਇੱਥੇ, ਕੀ ਪਲਾਨਿੰਗ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਗੱਲ ਪਤਾ ਕਿਆ ਹੈ ਜੀ, ਹੁਣ ਅਸੀਂ ਤਾਂ ਹੈਗੇ ਜੀ ਖਾਲੀ ਹੱਥ, ਹੁਣ ਅਸੀਂ ਆਪਣੀ ਸੇਫਟੀ ਲਈ ਕਰ ਰਹੇ ਹਾਂ ਜੀ, ਪਰ ਸਰਕਾਰ ਨੂੰ ਇਹ ਵੀ ਦੇਖਣਾ ਚਾਹੀਦਾ ਨਾ ਵੀ ਅਸੀਂ ਅਸਲੇ ਨਾਲ ਉਹਨਾਂ ਦਾ ਮੁਕਾਬਲਾ ਕਰ ਰਹੇ ਹਾਂ, ਉਹ ਨਿਹੱਥੇ ਨੇ।
ਜੀ ਠੀਕ ਹੈ।
ਹੁਣ ਅਸੀਂ ਆਪਣੀ ਇੱਕ ਸੈਲਫ ਡਿਫੈਂਸ ਵਾਸਤੇ ਆਪਣਾ ਕੋਈ ਤਾਂ ਹੀਲਾ ਕਰਨਾ ਨਾ ਜੀ।
ਹੂੰ ਠੀਕ ਹੈ, ਠੀਕ ਹੈ। ਅੱਛਾ, ਜਾਣੀ ਕਿ ਜੇ ਕੋਈ ਉਧਰੋਂ ਕਾਰਵਾਈ ਹੁੰਦੀ ਹੈ ਜਾਂ ਗੱਲਬਾਤ ਹੁੰਦੀ ਹੈ, ਉਹਦੇ ਬਚਾਅ ਲਈ ਇਹ ਸਿਸਟਮ ਬਣਾਇਆ ਜਾ ਰਿਹਾ
ਹਾਂਜੀ, ਇਹ ਇਹ ਸਿਰਫ ਵੀਰੇ ਆਪਣੇ ਬਚਾਅ ਲਈ ਆ।
ਜੀ।
ਹੁਣ ਇਹਦਾ ਵੀ ਜੇ ਉਹਨਾਂ ਨੂੰ ਕੋਈ ਡਰ ਲੱਗਦਾ ਤਾਂ ਉਹ ਵੀ ਦੱਸ ਦੇਣ।
ਹੂੰ ਠੀਕ ਹੈ।
ਇਹ ਤਾਂ ਹੁਣ ਅਸੀਂ ਆਪਣੀ ਸੇਫਟੀ ਵਾਸਤੇ ਕੁਛ ਤਾਂ ਕਰਨਾ ਹੀ ਹੈ ਜੀ।
ਹੂੰ ਬਿਲਕੁਲ। ਬਾਕੀ ਆਗੂ ਕੀ ਕਹਿ ਰਹੇ ਨੇ, ਹੁਣ ਸੰਬੋਧਨ ਚੱਲ ਰਿਹਾ, ਗੱਲਬਾਤ ਕੀ ਆ
ਜੇ ਆਗੂ ਆਗੂਆਂ ਦਾ ਕਹਿਣਾ ਵੀਰ ਜੀ ਇਹ ਆ ਵੀ ਅਸੀਂ ਨੌਜਵਾਨੀ ਵੀ ਬਚਾਉਣੀ ਆ, ਵੀ ਅਸੀਂ ਤੁਹਾਡੇ ਮੂਹਰੇ ਹੋ ਕੇ ਲੱਗਾਂਗੇ, ਤੇ ਸਾਨੂੰ ਉਹਨਾਂ ਦਾ ਹੀ ਭਰੋਸਾ, ਚਲੋ ਉਹ ਵੀ ਮੂਹਰੇ ਹੋ ਕੇ ਲੱਗਣਗੇ ਵੀ।
ਜੀ? ਠੀਕ ਹੈ,
ਪਰ ਹਾਂ ਇੱਕ ਗੱਲ ਆ, ਚਲੋ ਕਿਸੇ ਗੱਲਾਂ ਕਰਕੇ ਥੋੜਾ ਚਲੋ ਲੇਟ ਫੇਟ ਹੋ ਜਾਂਦਾ, ਪਰ ਉਹ ਆਪਣੇ ਟਾਈਮ ਦੇ ਪੱਕੇ ਪਾਬੰਦ ਨੇ। ਉਹਨਾਂ ਨੇ ਗਿਆਰਾਂ ਵਜੇ ਸਾਨੂੰ ਜਿਵੇਂ ਗਿਆਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ ਜੀ, ਉਹਨਾਂ ਨੇ ਪ੍ਰੋਪਰ ਗਿਆਰਾਂ ਵਜੇ ਉਧਰੋਂ ਫਾਇਰਿੰਗ ਕਰਤੀ।
ਠੀਕ ਹੈ। ਅੱਛਾ, ਠੀਕ ਹੈ,
ਅਸੀਂ ਹਜੇ ਇੱਧਰ ਉਹਨਾਂ ਨੂੰ ਕੋਈ ਵੀ ਜਵਾਬ ਨਹੀਂ ਦਿੱਤਾ, ਤੇ ਜੋ ਸਾਡੇ ਆਗੂ ਕਹਿਣਗੇ, ਜਿਵੇਂ ਸਾਨੂੰ ਕਹਿਣਗੇ, ਅਸੀਂ ਉਹਨਾਂ ਦੇ ਕਹਿਣੇ ਦੇ ਵਿੱਚ ਰਹਿਣਾ, ਉਹਨਾਂ ਦੇ ਜਾਬਤੇ ਦੇ ਵਿੱਚ ਰਹਿਣਾ।
ਓਕੇ। ਨਹੀਂ ਨਹੀਂ, ਗਿਆਰਾਂ ਵਜੇ ਫਾਇਰਿੰਗ ਹੋਈ ਆ।
ਪੂਰੇ ਗਿਆਰਾਂ ਵਜੇ ਉਹਨਾਂ ਨੇ ਫਾਇਰਿੰਗ ਕਰਤੀ ਸਾਡੇ ਤੇ।
ਅੱਛਾ,
ਹਾਂਜੀ, ਇੱਥੇ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ।
ਠੀਕ ਹੈ। ਕਿੰਨੇ ਕ ਕਿੰਨੇ ਕ ਫਾਇਰ ਕੀਤੇ?
ਘੱਟੋ ਘੱਟ ਕਰਤੇ ਉਹਨੇ ਪੰਜਾਹ ਫਾਇਰ ਜੀ ਉਹਨਾਂ ਨੇ, ਕੋਈ ਗਿਣਤੀ ਨਹੀਂ ਹੁੰਦੀ, ਜਦੋਂ ਛੱਡਣ ਲੱਗਦੇ ਨੇ ਗਿਣਦੇ ਹੀ ਨਹੀਂ ਗਈ ਉਹ।
ਠੀਕ ਹੈ,
ਆਹ ਦੇਖੋ ਸਾਡੀਆਂ ਅੱਖਾਂ,
ਠੀਕ ਹੈ। ਅੱਛਾ, ਗਿਆਰਾਂ ਗਿਆਰਾਂ ਵਜੇ ਹੋਇਆ ਕੰਮ ਇਹ।
ਅਸੀਂ ਗਿਰੇ ਆ, ਸੱਟਿਆ, ਉਧਰ ਨੂੰ ਭੱਜੇ ਆ, ਸਿੰਘ ਸਾਹਿਬ ਸੀ ਨਾਲ ਸੀ।
ਠੀਕ ਹੈ।
ਅੱਖਾਂ ਸਾਡੀਆਂ ਤੇ ਇੰਨਾ ਏਦੋਂ ਸਾਨੂੰ ਗੋਲੀ ਮਾਰ ਕੇ ਮਾਰ ਦਿਓ, ਬੰਬ ਸੁੱਟ ਕੇ ਮਾਰ ਦਿਓ।
ਹੂੰ
ਅਸੀਂ ਚੁੱਪ ਕਰਕੇ ਆਪਦੇ ਜਾਬਤੇ 'ਚ ਖਲੋਤੇ ਆ।
ਠੀਕ ਹੈ
ਅਸੀਂ ਕਿਸਾਨ ਦੇ ਨਾਲ ਆ ਇੱਕ ਮਨੋਂ ਤੋਂ,
ਤੁਹਾਨੂੰ ਜੀ
ਜੀ ਜੀ।
ਠੀਕ ਹੈ। ਉਹ ਫੇਰ ਫਤਕਈਆਂ ਕਰਨ ਦੇ ਆ।
ਯਾਨੀ ਕਿ ਕਿਸਾਨਾਂ ਨੇ ਹਜੇ ਕੂਚ ਨਹੀਂ ਕੀਤਾ ਸੀ, ਉਧਰ ਨਹੀਂ ਵਧੇ ਸੀ।
ਕਿਸਾਨਾਂ ਕਿਸਾਨ ਹਜੇ ਸਿਰਫ ਆਪਣੀ ਜਥੇਬੰਦੀਆਂ ਨਾਲ ਆਪਣੇ ਨੌਜਵਾਨਾਂ ਨੂੰ ਸਮਝਾ ਰਹੇ ਨੇ ਵੀ ਤੁਸੀਂ ਕੋਈ ਹੁੱਲੜਬਾਜੀ ਨਹੀਂ ਕਰਨੀ, ਤੁਸੀਂ ਸਾਰਿਆਂ ਦੇ ਕਹਿਣੇ 'ਚ ਰਹਿਣਾ ਏ। ਹਜੇ ਸਿਰਫ ਸਾਨੂੰ ਇਹ ਸਮਝਾ ਰਹੇ ਨੇ ਉਹ, ਪਰ ਲੇਕਿਨ ਉਹਨਾਂ ਦੇ ਸਮਝਾਉਂਦੇ ਸਮਝਾਉਂਦੇ ਸਾਡੇ ਖੜਿਆਂ ਦੇ ਉੱਤੇ ਉਹਨਾਂ ਨੇ ਫਾਇਰਿੰਗ ਕਰਤੀ, ਜਿਵੇਂ ਆਪਾਂ ਹੁਣ ਖੜੇ ਆ।
ਤੁਸੀਂ ਕਹਿ ਰਹੇ ਹੋ ਫਾਇਰਿੰਗ ਕਰਤੀ, ਉਧਰੋਂ haryana ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਮੀਟਿੰਗ ਕਰੋ ਸਾਡੇ ਨਾਲ, ਆਗੂਆਂ ਨੂੰ ਇਹ ਵੀ ਸੱਦਾ ਆ।
ਮੀਟਿੰਗ ਤਾਂ ਜੀ ਉਹ ਕਰ ਰਹੇ ਨੇ, ਚਲੋ ਠੀਕ ਆ, ਹਜੇ ਕੋਈ ਗੱਲ ਪਤਾ ਨਹੀਂ ਕਰੀ ਹੈ ਜਾਂ ਨਹੀਂ ਕਰੀ, ਉਧਰ ਗੱਲ ਕਰ ਵੀ ਰਹੇ ਨੇ ਵੀ ਮੀਟਿੰਗ ਦੀ ਗੱਲ ਕਰ ਰਹੇ ਨੇ ਜੀ ਵੀ, ਪਰ ਜਦ ਅਸੀਂ ਖੜੇ ਆ, ਅਸੀਂ ਕੋਈ ਅੱਗੇ ਨੂੰ ਵਾਧਾ ਕਰਿਆ ਹੀ ਨਹੀਂ, ਤਾਂ ਸਾਡੇ ਉੱਤੇ ਫਾਇਰਿੰਗ ਕਰਨ ਦੀ ਕੀ ਲੋੜ ਪਈ ਸੀਗੀ? ਇਹ ਤਾਂ ਚਲੋ ਉਹਨਾਂ ਨੂੰ ਵੀ ਦਿਖੇ ਰਿਹਾ ਪ੍ਰਸ਼ਾਸਨ ਨੂੰ ਵੀ ਇਹ ਆਮ ਜਨਤਾ ਖੜੀ ਆ, ਆਮ ਕਿਸਾਨ ਖੜੇ ਨੇ, ਕੋਈ ਅਸੀਂ ਇਹ ਤਾਂ ਹੈ ਨਹੀਂ ਵੀ ਅਸੀਂ ਕੋਈ ਹਥਿਆਰ ਲਈ ਫਿਰਦੇ ਆ। ਜਾਂ ਤਾਂ ਵੀਰੇ ਜਾਂ ਡੰਡੇ ਸੋਟੇ ਵਾਲੀ ਗੱਲ ਕਰਨੀ ਆ, ਸਾਨੂੰ ਵੀ ਦੇ ਦੇਣ ਕੁਛ, ਜਾਂ ਡੰਡੇ ਸੋਟਿਆਂ ਨਾਲ ਸਾਡੇ ਨਾਲ ਮੁਕਾਬਲਾ ਕਰ ਲੈਣ ਜੀ। ਸਾਡੇ ਕੋਲ ਤਾਂ ਝੰਡੇ ਨੇ ਜਾਂ ਡੰਡੇ ਨੇ, ਠੀਕ ਹੈ ਜੀ, ਜਾਂ ਸਾਡੇ ਕੋਲ ਮਿੱਟੀ ਦੀਆਂ ਬੋਰੀਆਂ ਨੇ ਜਾਂ ਸਾਡੇ ਕੋਲ ਗਿੱਲੀਆਂ ਬੋਰੀਆਂ ਨੇ, ਤੇ ਉਹਨਾਂ ਕੋਲ ਕੀ ਨੇ ਜੀ? ਉਹ ਫਾਇਰਿੰਗ ਕਰ ਰਹੇ ਨੇ ਜੀ। ਜਾਂ ਤਾਂ ਸਾਨੂੰ ਵੀ ਗੋਲੇ ਬਰਾਬਰ ਦੇ ਦੇਣ, ਉਹ ਵੀ ਦਾਗਣ, ਅਸੀਂ ਵੀ ਦਾਗੀਏ। ਪ੍ਰਸ਼ਾਸਨ ਸਾਨੂੰ ਬਰਾਬਰ ਰੱਖੇ ਨਾ ਜੀ। ਪ੍ਰਸ਼ਾਸਨ ਉਧਰੋਂ ਸਾਡੇ ਨਾਲ ਧੱਕਾ ਵਧੀਕੀ ਕਰ ਰਿਹਾ, ਅਸੀਂ ਕੀ ਕਰੀਏ ਦੱਸੋ? ਤੁਸੀਂ ਵੀ ਸਾਨੂੰ ਸਲਾਹ ਦਿਓ ਕੋਈ।
ਠੀਕ ਹੈ, ਬਿਲਕੁਲ। ਸੋ shambhu border ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ, ਜਿੱਥੇ ਇਹ ਜਿਹੜੀਆਂ ਬੋਰੀਆਂ ਨੇ ਇਹਨਾਂ ਦੇ ਬੰਨ ਬਣਾਏ ਜਾ ਰਹੇ ਨੇ। ਕਿਉਂ ਬਣਾਏ ਜਾ ਰਹੇ ਨੇ? ਕਿ ਗਿਆਰਾਂ ਵਜੇ ਕਿਸਾਨਾਂ ਨੇ ਅੱਗੇ ਜਾਣਾ ਸੀ, ਪਰ ਜਿਹੜੇ ਕਿਸਾਨ ਨੇ ਉਹ ਅੱਗੇ ਨਹੀਂ ਵਧੇ। ਉਸ ਉਸ ਪਾਸਿਓਂ ਜਾਣੀ ਕਿ ਹਰਿਆਣੇ ਵਾਲੇ ਪਾਸੋਂ ਪੁਲਿਸ ਪੁਲਿਸ ਪ੍ਰਸ਼ਾਸਨ ਨੇ ਇੱਕ ਕਾਰਵਾਈ ਕੀਤੀ ਆ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਆ ਕਿ ਬਾਰਡਰ ਤੇ ਕਿਵੇਂ ਦਾ ਜਿਹੜਾ ਮਾਹੌਲ ਆ, ਹੁਣ ਕਿਵੇਂ ਦੇ ਹਾਲਾਤ ਨੇ। ਨੌਜਵਾਨ ਕਹਿ ਰਹੇ ਨੇ ਕਿ ਉਧਰੋਂ ਕਾਰਵਾਈ ਹੋਈ ਆ ਗਿਆਰਾਂ ਵਜੇ ਸਹੀ, ਪਰ ਕਿਸਾਨ ਅੱਗੇ ਨਹੀਂ ਵਧੇ, ਨੌਜਵਾਨ ਅੱਗੇ ਨਹੀਂ ਵਧੇ ਅਤੇ ਉਹ ਆਪਣੀ ਪ੍ਰੋਟੈਕਸ਼ਨ ਲਈ ਇਹ ਇੱਥੇ ਬੰਨ ਬਣਾ ਰਹੇ ਨੇ ਕਿ ਜੇਕਰ ਉਧਰੋਂ ਕੋਈ ਕਾਰਵਾਈ ਹੁੰਦੀ ਆ, ਅਸੀਂ ਆਪਣੇ ਬਚਾਅ ਲਈ ਇਹ ਸਾਰਾ ਸਿਸਟਮ ਕਰ ਰਹੇ ਹਾਂ। ਬਾਈ ਜੀ, ਇਹ ਬੰਨ ਕਿਸ ਤਰੀਕੇ ਨਾਲ ਬਣਾਇਆ ਜਾ ਰਿਹਾ?
ਪਤਾ ਨਹੀਂ।
ਸੋ ਲਗਾਤਾਰ ਤਸਵੀਰਾਂ shambhu border ਦੀਆਂ ਦਿਖਾ ਰਿਹਾ ਕਿ ਆਪਣੀ ਪ੍ਰੋਟੈਕਸ਼ਨ ਲਈ ਆਪਣੀ ਪ੍ਰੋਟੈਕਸ਼ਨ ਲਈ ਕਿ ਜੇਕਰ ਉਧਰੋਂ ਕੋਈ ਗੱਲਬਾਤ ਹੁੰਦੀ ਆ ਪ੍ਰਸ਼ਾਸਨ ਵੱਲੋਂ ਤਾਂ ਅਸੀਂ ਆਪਣੇ ਬਚਾਅ ਸੰਬੰਧੀ, ਕਿਉਂਕਿ ਕਈ ਟਰਾਲੀਆਂ ਭਰੀਆਂ ਹੋਈਆਂ ਸੀ, ਇਹ ਜਿਹੜੇ ਇਹ ਥੈਲੇ ਨੇ ਮਿੱਟੀ ਦੇ, ਜਿਹੜੇ ਮਿੱਟੀ ਦੇ ਕੱਟੇ ਨੇ, ਉਹਨਾਂ ਨਾਲ ਆਪਣੀ ਪ੍ਰੋਟੈਕਸ਼ਨ ਬਣਾ ਰਹੇ ਨੇ ਕਿ ਸਾਡੇ ਕੋਲ ਕੁਝ ਨਹੀਂ ਹੈਗਾ ਸਾਡੇ ਬਚਾਓ ਲਈ, ਸਾਡੇ ਲਈ ਇਹ ਸਿਸਟਮ ਆ। ਸੋ ਲਗਾਤਾਰ ਜਿਹੜੇ ਕਿਸਾਨ ਨੌਜਵਾਨ ਨੇ ਆਪਣੀ ਪ੍ਰੋਟੈਕਸ਼ਨ ਲਈ ਇਹ ਪੂਰੇ ਆਪਣੇ ਪ੍ਰਬੰਧ ਕਰ ਰਹੇ ਨੇ ਅਤੇ ਦੂਜੇ ਪਾਸੇ ਕਿਸਾਨ ਆਗੂ ਸੰਬੋਧਨ ਕਰ ਰਹੇ ਨੇ। ਦੇਖੋ ਹੁਣ ਕੀ ਗੱਲਬਾਤ ਕਰਨਗੇ, ਕਿਉਂਕਿ haryana ਪੁਲਿਸ ਪ੍ਰਸ਼ਾਸਨ ਨੇ ਮੀਟਿੰਗ ਦਾ ਸੱਦਾ ਵੀ ਦਿੱਤਾ ਕਿ ਕਿਸਾਨ ਸਾਡੇ ਨਾਲ ਮੀਟਿੰਗ ਕਰਨ, ਪਰ ਬਹੁਤ ਵੱਡੀ ਗਿਣਤੀ 'ਚ ਵੱਡਾ ਇਕੱਠ ਆ shambhu border ਤੇ ਅੱਜ, ਜਿੱਥੇ ਪੂਰੀ ਆਪਣੀ ਪ੍ਰੋਟੈਕਸ਼ਨ ਲਈ ਇਹ ਜਿਹੜੇ ਕੱਟਿਆਂ ਦੇ ਥੰਮ ਬਣਾਏ ਜਾ ਰਹੇ ਨੇ ਅਤੇ ਦੂਜੇ ਪਾਸੇ ਜਿਹੜੀ ਪੁਲਿਸ ਫੋਰਸ ਆ, ਪੈਰਾਮਿਲਟਰੀ ਫੋਰਸਸ ਨੇ ਹਰਿਆਣੇ ਵੱਲ, ਉਹ ਵੀ ਵੱਡੀ ਗਿਣਤੀ 'ਚ ਮੌਜੂਦ ਨੇ। ਦੇਖੋ ਬ੍ਰਿਜ ਜਿਹੜਾ ਘੱਗਰ ਦਾ ਬ੍ਰਿਜ ਆ, ਉਹ ਪੂਰਾ ਪੁਲਿਸ ਨਾਲ ਭਰਿਆ ਪਿਆ, ਪੈਰਾਮਿਲਟਰੀ ਫੋਰਸਸ ਨਾਲ ਭਰਿਆ ਪਿਆ, ਪੂਰੀਆਂ ਜੇਸੀਬੀਆਂ ਉੱਥੇ ਲੱਗੀਆਂ ਹੋਈਆਂ ਨੇ। ਜਾਣੀ ਕਿ ਇੱਕ ਪਾਸੇ ਕਿਸਾਨ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ, ਪੈਰਾਮਿਲਟਰੀ ਫੋਰਸਸ। ਅਤੇ ਇਹ ਵੀ ਕਿਹਾ ਗਿਆ, ਨੌਜਵਾਨ ਨੇ ਦੱਸੀ ਗੱਲ ਕਿ ਗਿਆਰਾਂ ਵਜੇ ਉਧਰੋਂ ਕਾਰਵਾਈ ਹੋਈ, ਪਰ ਇਧਰੋਂ ਕਿਸਾਨ ਹਜੇ ਅੱਗੇ ਨਹੀਂ ਵਧੇ ਅਤੇ ਆਗੂ ਹੁਣ ਕਦੋਂ ਕੁ ਅੱਗੇ ਗੱਲਬਾਤ ਕਰਨਗੇ, ਕਿਹੜੀ ਆਪਣੀ ਟੀਮ ਭੇਜਣਗੇ। ਵਿੱਚ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਕਿਸਾਨ ਆਗੂਆਂ ਨੇ ਇੱਕ ਪਲੈਨਿੰਗ ਕੀਤੀ ਆ ਕਿ ਟੀਮਾਂ ਟੀਮਾਂ ਭੇਜਾਂਗੇ, ਇੱਕ ਇੱਕ ਟੀਮ ਜਾਵੇਗੀ। ਸੋ ਲਗਾਤਾਰ ਜਿਹੜੀ ਕਿਸਾਨਾਂ ਦੀ ਪਲੈਨਿੰਗ ਆ ਉਹ ਵੀ ਲਗਾਤਾਰ ਜਾਰੀ ਆ। ਹਾਂਜੀ, ਕੀ ਨਾਮ ਆ ਜੀ ਆਪਣਾ?
ਅੰਗਰੇਜ਼ ਸਿੰਘ ਬਰਗਾੜੀ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਹੈ ਜੀ। ਤੇ ਪਲੈਨਿੰਗ ਪਲੈਨਿੰਗ ਕੀ ਚੱਲ ਰਹੀ ਆ ਹੁਣ? ਗਿਆਰਾਂ ਵਜੇ ਅੱਗੇ ਵਧਣਾ ਸੀ, ਉਧਰ ਆਗੂਆਂ ਦੀ ਗੱਲਬਾਤ ਹੋ ਰਹੀ ਆ।
ਅਸੀਂ ਗਿਆਰਾਂ ਵਜੇ ਦਾ ਉਹਨਾਂ ਨੂੰ ਟਾਈਮ ਦਿੱਤਾ, ਉਹਨੇ ਸਾਰੀਆਂ ਮੀਟਿੰਗਾਂ ਦੇ ਵਿੱਚ ਗਿਆਰਾਂ ਵਜੇ ਉਹਨਾਂ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਠੀਕ ਹੈ। ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆਹ ਵੇਖੋ, ਆਹ ਸਰਕਾਰ ਦੀਆਂ ਨੀਤੀਆਂ। ਆਹ ਨੌਜਵਾਨ ਕਿਸਾਨ ਸਾਰੇ ਬੈਠੇ ਆ ਆਪਣੇ ਜਾਬਤੇ 'ਚ ਆ, ਅਰਦਾਸ ਹੁੰਦੀ ਆ, ਇਹਨਾਂ ਨੇ ਫਾਇਰਿੰਗ ਕੀਤੀ ਆ।
ਹਾਂ, ਨਹੀਂ ਨਹੀਂ, ਇਹ ਫਾਇਰਿੰਗ ਅੱਜ ਕੀਤੀ ਆ? ਆ
ਹਾਂਜੀ, ਇਹਨਾਂ ਨੇ ਅੱਜ ਫੇਰ ਵਿਧਾਇਕੀ ਕੀਤੀ ਆ।
ਜੀ।
ਕਿਸਾਨ ਬੈਠਾ ਆ, ਜਾਬਤੇ 'ਚ ਬੈਠੇ ਆ, ਇਹਨਾਂ ਨੇ ਫੇਰ ਵਿਧਾਇਕੀ ਕੀਤੀ ਆ। ਦੇਖੋ ਮਾਰੇ ਆ ਸਾਡੇ ਸਾਹ ਨਹੀਂ ਆਏ।
ਕਿਸਾਨਾਂ ਨੇ ਕਿਸਾਨਾਂ ਨੇ ਗਿਆਰਾਂ ਵਜੇ ਦੀ ਪਲੈਨਿੰਗ ਬਣਾਈ ਸੀ ਅੱਗੇ ਜਾਵਾਂਗੇ, ਹਜੇ ਕਿਸਾਨ ਗਏ ਨਹੀਂ ਸੀ ਅੱਗੇ।
ਅੱਗੇ ਗਏ ਨਹੀਂ ਕਿਸਾਨ ਬੈ ਤੇ ਆਉਣ ਦੀ ਤੇ ਸਾਡੇ ਜਿੰਨੇ ਅਗਵਾ ਆ ਵੱਡੀ ਕਰਨ ਵਾਲੇ ਮੂਹਰੇ ਆਉਣਾ ਸੀ ਉਹਨਾਂ ਨੇ, ਇਹਨਾਂ ਨੇ ਧੱਕੇ ਨਾਲ ਫਾਇਰਿੰਗ ਕਰਤੀ ਆ ਖੜੇ ਕਿਸਾਨਾਂ ਤੇ ਬੈਠੇ ਤੇ ਜਾਬਤੇ ਚੱਲਦੇ ਚ।
ਠੀਕ ਹੈ, ਹੂੰ, ਠੀਕ ਹੈ, ਹੂੰ, ਬਿਲਕੁਲ। ਸੋ shambhu border ਦੀਆਂ ਜਿਹੜੀਆਂ ਤਸਵੀਰਾਂ ਨੇ, ਪਲ ਪਲ ਦੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਗਿਆਰਾਂ ਵਜੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ। ਇੱਥੋਂ ਤੱਕ ਗੱਲ ਕਰ ਰਹੇ ਨੇ ਕਿ ਕਿਸਾਨਾਂ ਨੇ ਕੁਝ ਵੀ ਨਹੀਂ ਕੀਤਾ, ਕਿਸਾਨਾਂ ਨੇ ਹਜੇ ਅੱਗੇ ਕੂਚ ਨਹੀਂ ਕੀਤਾ ਸੀ, ਪਰ ਉਧਰੋਂ ਪੁਲਿਸ ਪ੍ਰਸ਼ਾਸਨ, ਪੈਰਾਮਿਲਟਰੀ ਫੋਰਸਸ ਵੱਲੋਂ ਕਾਰਵਾਈ ਕੀਤੀ ਗਈ ਆ ਅਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਕਿਸਾਨ ਆਗੂ ਨੇ ਉਹ ਇੱਥੇ ਆਪਣੇ ਬੰਨ ਬਣਾ ਰਹੇ ਨੇ ਕਿ ਸਾਡੀ ਪ੍ਰੋਟੈਕਸ਼ਨ ਲਈ ਅਸੀਂ ਆਪਣੇ ਬੰਨ, ਕਿਉਂਕਿ ਉਧਰੋਂ ਕਦੇ ਵੀ ਹਮਲਾ ਹੋ ਸਕਦਾ, ਜਿਹੜੀ ਪੈਰਾਮਿਲਟਰੀ ਫੋਰਸ ਨੇ ਕਿ ਉਹਨਾਂ ਦੇ ਬਚਾਅ ਲਈ ਅਸੀਂ ਸਾਰਾ ਸਿਸਟਮ ਕਰ ਰਹੇ ਹਾਂ। ਸੋ ਤਸਵੀਰਾਂ ਤੁਹਾਨੂੰ shambhu border ਦੀਆਂ ਸਿੱਧੀਆਂ ਦਿਖਾ ਰਹੇ ਹਾਂ ਤੇ ਜਿਹੜੇ ਕਿਸਾਨ ਆਗੂ ਨੇ ਉਹ ਨੌਜਵਾਨਾਂ ਨੂੰ ਇਹ ਵੀ ਗੱਲ ਆਖ ਰਹੇ ਨੇ ਕਿ ਪਿੱਛੇ ਰਹੋ, ਪਿੱਛੇ ਆਪਾਂ ਨੇ ਜਾਬਤੇ 'ਚ ਰਹਿਣਾ, ਸ਼ਾਂਤਮਈ ਮਾਹੌਲ 'ਚ ਅੱਗੇ ਵਧਾਂਗੇ ਗੱਲਬਾਤ ਕਰਕੇ ਜਦੋਂ ਆਗੂ ਕਹਿਣਗੇ। ਇੱਕ ਪਾਸੇ ਸਰਬਣ ਸਿੰਘ ਪੰਧੇਰ ਸੰਬੋਧਨ ਕਰ ਰਹੇ ਨੇ, ਜਸਵਿੰਦਰ ਸਿੰਘ ਲੌਂਗੋਵਾਲ ਸੰਬੋਧਨ ਕਰ ਰਹੇ ਨੇ, ਫੂਲ ਸਾਹਿਬ ਸੰਬੋਧਨ ਕਰ ਰਹੇ ਨੇ, ਜਗਜੀਤ ਸਿੰਘ ਡੱਲੇਵਾਲ ਸਾਹਿਬ ਗੱਲਬਾਤ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਪਹਿਲਾਂ ਪਹਿਲਾਂ ਕਿਸਾਨ ਆਗੂ ਜਾਣਗੇ ਜਾਂ ਉਹਨਾਂ ਦੀ ਕਿਹੜੀ ਟੀਮ ਜਾਊਗੀ। ਜਾਣੀ ਕਿ ਜੇ ਗੱਲਬਾਤ ਕਰੀਏ ਤਾਂ ਇਹ ਵੀ ਗੱਲ ਸਾਹਮਣੇ ਆ ਰਹੀ ਆ ਕਿ ਵੱਖੋ ਵੱਖਰੀਆਂ ਟੀਮਾਂ ਭੇਜਣਗੇ। ਕਿਸਾਨ ਕਹਿ ਰਹੇ ਕਿ ਸਾਡੀ ਪਹਿਲਾਂ ਇੱਕ ਟੀਮ ਜਾਵੇਗੀ, ਇੱਕ ਟੀਮ ਰਸਤੇ ਨੂੰ ਖਾਲੀ ਕਰਨ ਦੀ ਕੋਸ਼ਿਸ਼ ਕਰੇਗੀ, ਫਿਰ ਦੂਜੀ ਟੀਮ ਜਾਵੇਗੀ, ਲਗਾਤਾਰ ਟੀਮਾਂ ਜਾਣਗੀਆਂ। ਪਰ ਜਿਹੜੀ ਅੱਜ ਗਿਆਰਾਂ ਵਜੇ ਕਿਸਾਨਾਂ ਨੇ ਕੂਚ ਕਰਨਾ ਸੀ, ਗਿਆਰਾਂ ਵਜੇ ਉਧਰਲੇ ਪਾਸੋਂ ਕਾਰਵਾਈ ਹੋਈ ਆ ਹਰਿਆਣੇ ਵਾਲੇ ਪਾਸੋਂ ਕਿਸਾਨਾਂ ਨੂੰ ਰੋਕਣ ਲਈ, ਕਿਸਾਨਾਂ ਨੂੰ ਪਿੱਛੇ ਲਿਜਾਣ ਲਈ। ਅਤੇ ਲਗਾਤਾਰ ਕਿਸਾਨ ਇੱਕੋ ਗੱਲ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਜਾਬਤੇ 'ਚ ਰਹਿ ਕੇ, ਸ਼ਾਂਤਮਈ ਤਰੀਕੇ 'ਚ ਰਹਿ ਕੇ ਫੇਰ ਅੱਗੇ ਵਧਾਂਗੇ। ਹੁਣ ਦੇਖਣਾ ਹੋਵੇਗਾ ਕਿ ਕਿਸਾਨ ਕਿਹੜੀ ਟੀਮ, ਕਿਸਾਨ ਦੇ ਵੱਡੇ ਆਗੂਆਂ ਦੀ ਟੀਮ ਜਾਵੇਗੀ, ਨੌਜਵਾਨਾਂ ਦੀ ਟੀਮ ਜਾਵੇਗੀ, ਕਿਹੜੀ ਟੀਮ ਜਾਵੇਗੀ ਜੋ ਉੱਥੇ ਗੱਲਬਾਤ ਕਰੇਗੀ ਜਾਂ ਅੱਗੇ ਕੂਚ ਕਰਨ ਲਈ ਕੋਈ ਪਲੈਨਿੰਗ ਬਣਾਵੇਗੀ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.